ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਇੱਕ ਛੋਟੀ ਜਿਹੀ ਦਸ ਕੁ ਦੀ ਬੱਚੀ ਵੀਰੇ, ਜਿਹਦੇ ਰਿਊਮਨ ਚੋਕ ਹੋ ਚੁੱਕਿਆ, ਮੂੰਹ ਰਾਹੀਂ ਗੋਹਾ ਆਉਣ ਲੱਗ ਗਿਆ ਸੀ। ਇਹਨੂੰ ਵੀਰੇ ਕਈ ਦਿਨ ਹੋ ਗਏ ਤੇ ਦੋ ਪੰਜ ਛੇ ਦਿਨ ਹੋ ਗਏ ਲੱਗੇ ਇਹਨੂੰ ਯਾਰ। ਪਹਿਲਾਂ ਇਹਨੂੰ ਸਮਾਨ ਸਮੂਨ ਦਿੱਤਾ ਹੈਗਾ, ਇਹਨੇ ਕੌੜ ਤੁੰਬਿਆ ਛੜਾ ਬੜਾ ਪਾਇਆ ਵੀ ਹਟ ਜੇ, ਮੂੰਹ ਰਾਹੀਂ ਗੋਹਾ ਅਤੇ ਮੂੰਹ ਰਾਹੀਂ ਤੂੜੀ ਅਤੇ ਉੱਧਰੋਂ ਬੁਰਾ ਹਾਲ ਸੀ ਇਹਦਾ ਵੀਰੇ ਬੱਚੀ ਦਾ। ਦਸ ਕੁ ਦਿਨ ਦੀ ਬੱਚੀ ਆ ਵੀਰੇ। ਇਹਨਾਂ ਨੇ ਯਾਰ ਤੂੜੀ ਪਾਉਣ ਲੱਗ ਗਏ ਨਿੱਕੀ ਜਿਹੀ ਬੱਚੀ ਨੂੰ। ਇਹ ਅੰਕਲ ਤੂੜੀ ਪਾਉਣ ਲੱਗ ਗਏ, ਪਤਾ ਨਹੀਂ ਕਿਹਨੇ ਕਹਿ ਤਾ ਵੀ ਨਿੱਕੀ ਜਿਹੀ ਬੱਚੀ ਨੂੰ ਤੂੜੀ ਪਾ ਦਿਆ ਕਰੋ। ਬਸ ਇਹਦਾ ਪੇਟ ਚੋਕ ਹੁੰਦਾ ਹੁੰਦਾ ਪੂਰਾ ਜਾਮ ਲੱਗ ਗਿਆ। ਅੱਜ ਤਾਂ ਇਹਦਾ ਵੀਰੇ ਬੁਰਾ ਹਾਲ ਹੋ ਗਿਆ। ਰਾਤ ਦਾ ਕਹਿੰਦੇ ਵੀ ਮਿੰਟੇ ਮਿੰਟੇ ਮੂੰਹ ਰਾਹੀਂ ਗੋਹਾ ਆਉਣ ਲੱਗ ਗਿਆ ਵੀ ਇਹ ਨਹੀਂ ਬਚਦੀ ਹੈਗੀ।
ਪਿੱਛੋਂ ਫੜ ਲੈਣਾ।
ਚਲੋ ਇਹਨਾਂ ਨੇ ਆਪਾਂ ਨੂੰ ਫੋਨ ਕੀਤਾ ਅਤੇ ਆਪਾਂ ਕਿਹਾ ਚਲੋ ਆਪਾਂ ਦੇਖਦੇ ਹਾਂ, ਕੋਸ਼ਿਸ਼ ਕਰਾਂਗੇ ਜੀ। ਕੋਸ਼ਿਸ਼ ਹੀ ਹੁੰਦੀ ਹੈ ਚੀਜ਼ ਦੀ, ਪੱਕਾ ਤਾਂ ਹੈ ਨਹੀਂ ਗਾ ਜੀ। ਮੈਂ ਤੁਹਾਡੇ ਲਵੇ ਸਾਢੇ ਗਿਆਰਾਂ ਵਜੇ ਆਉਣੇ ਜੀ। ਫਿਰ ਸਾਢੇ ਗਿਆਰਾਂ ਵਜੇ ਆਪਾਂ ਗਏ ਜੀ, ਜਾ ਕੇ ਦੇਖਿਆ ਅਤੇ ਆਪਾਂ ਜੇ ਰੂਮਣ ਦੇ ਵਿੱਚ ਟਿਊਬ ਪਾਈ ਆ, ਤੁਹਾਡੇ ਸਾਹਮਣੇ ਹੁਣ ਦੇਖੋ ਅੰਦਰੋਂ ਸਮਾਨ ਕੱਢਿਆ। ਉਹਤੋਂ ਬਾਅਦ ਰਿਊਮਣ ਦਾ ਜਮਾਂ ਸਾਫ਼ ਹੋ ਗਿਆ ਅਤੇ ਅੰਦਰੋਂ ਦੇਖ ਲਓ ਕੀ ਨਿਕਲਦਾ ਗਾ। ਤੁਸੀਂ ਹੁਣ ਆਪ ਦੇਖ ਲਓ ਵੀਰੇ, ਨਿੱਕੀ ਜਿਹੀ ਬੱਚੇ ਨੂੰ ਤੂੜੀ ਨਾ ਪਾਇਆ ਕਰੋ ਯਾਰ। ਰਿਊਮਣ ਵੀ ਛੋਟਾ ਹੁੰਦਾ ਇਹਨਾਂ ਦਾ, ਛੇਤੀ ਕਹਿੰਦੇ ਜਾਮ ਹੋ ਜਾਂਦਾ। ਤੁਹਾਡੇ ਸਾਹਮਣੇ ਦੇਖੋ, ਬਾਕੀ ਤੁਸੀਂ ਅੱਗੇ ਆਪ ਦੇਖ ਲਿਓ ਵੀਰੇ।
ਬੋਕੀ ਫੜ ਕੇ ਰੱਖੋ।
ਅਤੇ ਮੇਰੀ ਵੀਡੀਓ ਵੀਰੇ ਦੱਬ ਕੇ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬਰ ਕਰ ਲਿਓ ਯਾਰ, ਲਾਈਕ ਕਰ ਲਿਓ।
ਪਾਣੀ ਪਾ ਟੂਟੀ ਬੰਦ ਕਰ ਦਿਆਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਗੇ ਤੁਸੀਂ ਦੇਖੋ ਵੀਰੇ ਗੱਲਬਾਤ ਸਾਰੀ ਕੀ ਕਰਦੇ ਆ।
ਚੋਦ।
ਡੱਬਣ ਡੱਬਣ ਹੋ ਜੀ।
ਹੁਣ ਚੱਕ। ਦੇਖ ਕੀ ਕੁਛ ਹੈ। ਦੇਖ ਜਾਮ।
ਤੂੜੀ ਨਿਕਲਦੀ ਇਹ ਪਾਈ ਜਾਂਦੇ।
ਤੂੜੀ ਪਾਲਾ ਹੋਰ ਪਾ ਦੇ,
ਮੈਂ ਕਾਹਨੂੰ ਪਾਉਂਦਾ ਤੂੰ?
ਤੂੜੀ ਤਾਂ ਭਾਈ ਨੇ ਪਾਈ ਹੈ।
ਇਹੀ ਇਹੀ ਪਾਉਂਦੇ ਆ।
ਤੁਸੀਂ ਤੂੜੀ ਹੋਰ ਪਾ ਦਿਆ ਕਰੋ, ਅਸੀਂ ਕੱਢੀ ਜਾਵਾਂਗੇ। ਜੇ ਮਰ ਜੇ ਜਿਹਨੂੰ ਸਾਡਾ ਬਦਨਾਮ ਹੋ ਜਾਂਦਾ, ਡਾਕਟਰ ਮਰ ਗਿਆ।
ਵਧੀਆ ਖਾਂਦੀ।
ਜਮਾਂ ਚੋਕ ਹੋਇਆ ਪਿਆ ਪੇਟ।
ਹੂੰ, ਤਾਂ ਹੀ ਤਾਂ ਫਿਰ। ਜਦੋਂ ਜ਼ੋਰ ਜਾ ਮਾਰਦੀ ਉਦੋਂ ਆਉਂਦਾ। ਉਹ ਤੇਰਾ ਫਾਇਦਾ ਕਰਦੇ ਆ, ਉਹੀ ਡਾਂਗਾਂ ਕਰੀ ਜਾਂਦੀ ਹੈ।
ਪਰ ਨਿਕਲੂ।
ਨਿਕਲਿਆ ਨਹੀਂ ਹੈ ਜੀ।
ਹੈ।
ਅਜੇ ਕੀ ਨਿਕਲਿਆ?
ਮੁਸਕ ਬਹੁਤ ਮਾਰਦਾ।
ਅੱਛਾ।
ਮੈਂ ਪਿਆ।
ਆ ਡੱਕੇ ਕਿਹੜੇ ਕਿਹੜੇ ਆਉਂਦੇ ਨੇ।
ਇਹ ਖਾਦੇ ਬੜੇ ਨੇ। ਕਿ ਰੱਖੀ ਚੱਲੀ ਜ਼ੋਰ ਨਾਲ। ਇਹ ਸਾ ਮੈਂ ਤਾਂ ਪਿੱਛੇ ਚੱਕ ਕੇ ਵੀ ਰੱਖਦਾ ਸਾਰੀ।
ਉਹ ਖੜ ਜਾ ਪੁੱਤ।
ਅਰਜਾ ਤੇਰਾ ਫਾਇਦਾ ਕਰਦਾ।
ਵੀ ਜਾਮ ਕਰੀ ਬੈਠੀ ਨੇ ਮੇਰਾ ਕੁਝ।
ਜਮਾਂ ਰੂਮਣ ਜਾਮ ਹੋਇਆ ਪਿਆ।
ਹੂੰ।
ਜਮਾਂ ਜਾਮ ਲੱਗਿਆ ਪਿਆ।
ਪਾਣੀ ਹੋਰ ਨਹੀਂ ਪਾਉਣਾ?
ਲਓ ਜੀ ਪਾਣੀ।
ਜਾ। ਇਹ ਫੜ ਕੇ ਰੱਖੀ ਹੁਣ।
ਦੱਸ ਦਿਓ ਪਾਣੀ ਬੰਦ ਕਰਨਾ।
ਭਰ ਜਾ ਚੱਲੀ।
ਨਾ ਇਹ ਤਾਂ ਹਾਲੇ ਨਾ ਹਨਾ। ਪਰੇ ਆਉਂਦੀ ਹੈ ਰੂੜੀ ਵੀ ਹਨਾ।
ਲਾਸਟ ਤੇ ਆਊ।
ਜੈ।
ਅੱਜ ਕਿਹੜੇ ਕਿਹੜੇ ਡੱਕੇ ਆਉਂਦੇ ਨੇ ਓਏ। ਇਹ ਕਿੱਥੋਂ ਜਾਮ ਖੁੱਲਦਾ ਪਾਊਡਰ ਨਾਲ?
ਉੱਪਰ ਦਾ ਤੇਜ਼ਾਬ ਤੋਂ ਦਿੱਤਾ ਸੀ।
ਅੱਛਾ ਫੇਰ ਨਿਕਲੂ ਬਾਰੇ ਡਿੱਗਣ ਫਿਰਦੀ ਆ ਸਾਲੇ।
ਮਾੜਾ ਜਿਹਾ ਪੇਟ ਹੈ ਨਾ ਮਾੜਾ ਮਾੜਾ ਕਰਕੇ ਕੋਈ ਨਾ ਕੋਈ ਨਾ ਉਹ ਥੱਲੋਂ ਥੱਲੋਂ ਇੱਥੋਂ ਦੀ ਵੀ ਲਿਆਓ ਜੀ।
ਪੇਟ ਪੱਲਾ ਪੱਲਾ ਜਿਹਾ ਹੋ ਗਿਆ। ਪਾਣੀ ਹੋਰ ਪਾਉਣਾ ਪਊ?
ਪਰ ਤਾਂ ਪਹਿਲਾਂ ਅੱਧਾ ਲਿਆਓ। ਛੱਡੋ ਜੀ
ਛੱਡਾਂ?
ਬਸ ਸਾਲੀ ਜੈ।
ਹੁਣ ਲਿਆਓ ਅੰਕਲ ਜੀ ਮਾੜਾ ਮਾੜਾ।
ਵੀਡੀਓ ਬਣਾ ਕੇ ਪਾਉਣੀ।
ਹੈ
ਹੁਣ ਲਿਆਓ ਜੀ ਮਾੜਾ ਮਾੜਾ।
ਹੂੰ।
ਖੜ ਜਾ ਪਏ ਲਿਆਵਾਂ।
ਦੇਖ ਲਓ, ਦੇਖ ਲਓ, ਦੇਖ ਲਓ।
ਡਿੱਗਣ ਨਾ ਦੇ।
ਹੜ ਪਏ।
ਬਸ।
ਪਾਉਣਾ ਪਾਣੀ ਹੋਰ ਛੱਡ। ਹੋ ਗਿਆ ਸਾਫ।
ਤੂੜੀ ਫਸੀ ਹੋਈ ਸੀ ਕਿੰਨੀ ਦਾ ਨਿਕਲ ਗਈ, ਹੋਰ ਕਿੱਡਾ ਕੁ ਢਿੱਡ ਆ ਵਿਚਾਰੀ ਦਾ।
ਚੱਕ ਲੈ ਸਮਾਨ ਦੀ।
ਸਹੀ।
ਅੱਛਾ ਪੁੱਤ।
ਨਵਾਉਣੀ ਤਾਂ ਨਹੀਂ ਹਾਲੇ?
ਹੈ ਮੋਰ ਮੋਰ ਵੀ ਬਿਮਾਰ ਹੈ ਜੀ।
ਨਮਾਈਏ ਤਾਂ ਨਹੀਂ। ਕੀ ਪੀਵੇਂਗਾ ਜੇ?
ਨਹੀਂ।